ਬਈ 3 ਕੁ ਵਜੇ ਦੀ ਉਹ ਹੈਗੀ ਵੀ ਹੈ ਹੀ ਨਹੀਂ। ਮੈਂ ਤਾਂ ਬਈ ਉਹੀ ਗੱਲ ਕੱਲੂ, ਮੈਂ ਤਾਂ ਸਾਰਾ ਮੀਂਹ ਉੱਤੇ ਭਰਾਇਆ ਕੱਲ, ਕੋਈ ਹੈ ਹੀ ਨਹੀਂ ਮੇਰੇ ਤਾਂ ਉਹੀ ਗੱਲ ਕਮਾਉਣ ਵਾਲਾ ਬੰਦਾ, ਤੇ ਉਹੀ ਗੱਲ ਬੰਦਾ ਵੀ ਮੇਰਾ ਤਾਂ ਗੁਜ਼ਰਿਆ ਹੋਇਆ, ਉਹਨੂੰ ਤਾਂ ਕਿੰਨਾ ਸਾਲ ਹੋ ਗਏ। ਮੈਂ ਤਾਂ ਆਪ ਦਾ ਟਾਈਮ ਪਾਸ ਆਪ ਕਰਦੀ ਹਾਂ ਵੀਰਾ।
ਕੀ ਕੰਮ ਕਰਦੇ ਹੋ ਜੀ?
ਆਹੀ ਬਾਈ ਬਸ ਨਰੇਗਾ ਦੀ ਦਿਹਾੜੀ ਆ, ਹੋਰ ਤਾਂ ਕੀ, ਹੋਰ ਤਾਂ ਬੁੜਾ ਤੋਂ ਕਿਹੜੇ ਅਗਲਾ ਦਿਹਾੜੀਆਂ ਦੱਪੇ ਵੀ ਨਹੀਂ ਲਿਜਾਂਦਾ ਕੋਈ ਵੀ, ਹੋਰ ਤਾਂ ਕੀ ਕੰਮ ਹੈ ਭਾਈ। ਮੇਰੀ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਆ।
ਕੱਲ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ? ਤੁਸੀਂ ਘਰ ਦੇ ਵਿੱਚ ਹੀ ਸੀ ਜਾਂ ਕਿਤੇ?
ਹਾਂ ਬਾਈ, ਇੱਥੇ ਹੀ ਸੀਗੀ, ਪਾਣੀ ਧਾਣੀ ਬਸ ਕੱਢੀ ਜਾਂਦੇ ਸੀ ਵੀ ਅੰਦਰ ਪਾਣੀ ਆਊਗਾ ਵੀ ਉਹ, ਤੇ ਬਸ ਜੇ ਬਾਈ ਮਾੜਾ ਜਿਹਾ ਨਾ ਉਰਾ ਹੁੰਦੇ ਤਾਂ ਉਹੀ ਗੱਲ ਥੱਲੇ ਆਉਣ ਵਾਲਾ ਹੀ ਕੰਮ ਸੀਗਾ। ਇਹ ਤਾਂ ਬਸ 3 ਕੁ ਵਜੇ, 3:30 ਵਜੇ ਦਾ ਹੀ ਉਹ ਹੈਗਾ।
ਮੰਗ ਕੀ ਕਰਦੇ ਹੋ?
ਹਾਂ ਬਸ ਬਾਈ ਉਹੀ ਗੱਲ ਆ, ਮਕਾਨ ਹੀ ਪੈ ਜੇ ਮੇਰਾ ਤਾਂ, ਹੋਰ ਤਾਂ ਕੀ ਮੰਗ ਹੈ, ਬਸ ਇਹੀ ਉਹ ਹੋ ਜੇ।
3 ਕੁ ਵਜੇ ਡਿੱਗੀ ਹੈ ਜੀ। ਆਹ ਤਾਂ ਕੰਮ ਤੇ ਗਏ ਹੋਏ ਸੀ ਜੀ, ਕੁੜੀਆਂ ਜੀਰੀ ਲਾਉਣ ਗਈਆਂ, ਤਿੰਨ ਬੇਟੀਆਂ, ਮੇਰਾ ਇੱਕ ਬੇਟਾ ਗਾ, ਤੇ ਉਹ ਦੋ ਵਿਚਾਰੀਆਂ ਜੀਰੀ ਲਾਉਣ ਗਈਆਂ ਸੀਗੀਆਂ। ਤੇ ਮੈਂ ਬਸ ਮੀਂਹ ਆਇਆ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਛੱਤ ਡਿੱਗੂਗੀ, ਤੇ ਮੈਂ ਘਰੇ ਆ ਗਈ ਉਹਦੀ ਕੰਮ ਤੋਂ। ਤੇ ਬਸ ਦਿਹਾੜੀ ਕਰਦੇ ਆ ਜੀ, ਹੋਰ ਕੋਈ ਉਹ ਨਹੀਂ ਹੈਗਾ। ਬੇਟੀਆਂ ਪੜ੍ਹ ਕੇ ਜੀ ਉਹ ਕਰਦੀਆਂ ਵਿਚਾਰੀ ਵੱਡੀ ਬੇਕਾਰ ਆ ਗਈ, ਵਿਆਹੁਣ ਬਰਾਬਰ ਹੋ ਰਹੀਆਂ ਗੀਆਂ। ਹੁਣ ਕੋਈ ਕਿਸੇ ਪਾਸੇ ਕੋਈ ਹੱਥ ਹੈ ਹੀ ਨਹੀਂ ਜੀ, ਕਿਸੇ ਪਾਸੇ ਵੀ ਪਾ ਲਾਂਗੇ ਕੋਈ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਹੀ ਮੰਗ ਕਰਦੇ ਆ ਜੀ, ਬਸ ਸਾਡਾ ਕੋਈ ਹੱਲ ਹੋਏ ਜੇ ਕੋਈ ਘਰ ਬਾਰ ਦਾ, ਜੇ ਕੋਈ ਮਦਦ ਕਰੇ ਤਾਂ ਇਹੀ ਮੰਗ ਕਰਦੇ ਆ ਜੀ।
ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਮਜ਼ਦੂਰੀ ਕਰਕੇ ਜਵਾਕ ਪਾਲੇ ਜੀ, ਪੜ੍ਹਾਏ ਨੇ ਅਤੇ ਬਹੁਤ ਚਿਰ ਹੋ ਗਿਆ ਜੀ ਪਾਏ ਨੂੰ। ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਵਾਸਤੇ ਵੀ ਸਾਡਾ ਮਕਾਨ ਬਣਾਇਆ ਜਾਵੇ ਜੀ। ਜਵਾਕ ਵਿਆਹੁਣ ਵਾਲੇ ਆ ਜੀ, ਮੈਂ ਪਾ ਨਹੀਂ ਸਕਦਾ ਜੀ। ਮਜ਼ਦੂਰੀ ਕਰਦੇ ਆ, ਕੁੜੀਆਂ ਮਜ਼ਦੂਰੀ ਕਰਦੀਆਂ, ਮੈਂ ਕਰਦਾ। ਜਵਾਕ ਪੜ੍ਹਦੇ ਹੀ ਪੜ੍ਹਾਈ ਜਾਂਦੇ ਆ ਜੀ, ਅਤੇ ਅਜੇ ਕੋਈ ਜਵਾਕ ਨਹੀਂ ਜੀ ਨੌਕਰੀ 'ਤੇ ਲੱਗਿਆ, ਅਤੇ ਮੈਂ ਇਕੱਲਾ ਹੀ ਕਮਾਉਣ ਵਾਲਾ ਜੀ। ਬੱਚੇ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਵਿੱਚ ਮੇਰੀ ਮਾਂ ਹੈ ਜੀ, ਤਿੰਨ ਬੇਟੀਆਂ ਜੀ ਮੇਰੇ, ਇੱਕ ਮੁੰਡਾ ਜੀ। ਮੁੰਡਾ ਨਿਆਣਾ ਜੀ। ਮੈਂ ਇਸ ਕਰਕੇ ਜੀ ਕਰ ਨਹੀਂ ਸਕਦਾ ਜੀ। ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਇਹ ਮੇਰਾ ਹੱਲ ਹੋਵੇ।
ਕੱਲ੍ਹ ਜਿਹੜਾ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ, ਮੂਲਾਧਾਰ ਕਹਿ ਸਕਦੇ ਹਾਂ ਆਪਾਂ, ਉਹਦੇ 'ਚ ਇਹਨਾਂ ਦਾ ਇਸ ਪਰਿਵਾਰ ਦਾ ਜਿਹੜਾ ਮਕਾਨ ਸੀ ਉਹ ਪੁਰਾਣਾ ਸੀਗਾ, ਉਹ ਡਿੱਗ ਪਿਆ ਜੀ। ਜਾਨੀ ਨੁਕਸਾਨ ਇਹਨਾਂ ਦਾ ਨਹੀਂ ਹੋਇਆ, ਇਹ ਖੇਤ ਜਿਹੜਾ ਕੰਮ ਕਰਨ ਗਏ ਹੋਏ ਸੀਗੇ ਉਸ ਕਾਰਨ ਬਚਤ ਰਹਿ ਗਈ। ਪਰ ਇਹ ਗਰੀਬੀ ਇੰਨੀ ਹੈ, ਇਹਨਾਂ ਦੇ ਤਿੰਨ ਬੇਟੀਆਂ ਨੇ, ਕਮਾਉਣ ਵਾਲਾ ਇਕੱਲਾ, ਵਿਆਹੁਣ ਦੇ ਯੋਗ ਨੇ, ਅਤੇ ਇਹਨਾਂ ਦਾ ਜਿਹੜਾ ਮਕਾਨ ਆ ਉਹ ਅਸੀਂ ਸਾਡੇ ਹਲਕਾ ਸਰਦੂਲਗੜ੍ਹ ਦਾ MLA, ਅਸੀਂ ਉਹਨਾਂ ਨੂੰ ਵੀ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਗਰੀਬ ਦਾ ਮਕਾਨ ਜਿਹੜਾ ਡਿੱਗ ਪਿਆ, ਨੁਕਸਾਨ ਹੋ ਗਿਆ, ਪਹਿਲ ਦੇ ਆਧਾਰ 'ਤੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜੀ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਪਹਿਲਾਂ ਵੀ ਲਿਖ ਕੇ ਭੇਜਿਆ ਗਿਆ ਸਰਕਾਰ ਨੂੰ ਕੁਛ ਇਹਨਾਂ ਦੇ ਮਕਾਨ ਸੰਬੰਧੀ?
ਹਾਂ ਜੀ, ਇਹਨਾਂ ਦਾ ਜਿਹੜਾ ਹੈਗਾ ਸੈਂਟਰ ਗੌਰਮੈਂਟ ਦੀ ਸਕੀਮ ਸੀ, ਉਹਦੇ 'ਚ ਵੀ ਅਪਲਾਈ ਕਰਾਇਆ ਗਾ, ਪਰ ਅੱਜ ਜਿਹੜਾ ਕੱਲ੍ਹ ਤੂਫਾਨ ਆਇਆ, ਮੀਂਹ ਝੱਖੜ ਝੋਲਾ ਜ਼ਿਆਦਾ ਵੱਧ ਹੋਇਆ, ਉਹਦੇ 'ਚ ਮੇਰੇ ਪਿੰਡ ਤੋਂ ਤਿੰਨ ਘਰਾਂ ਦੇ ਜਿਹੜੇ ਛੱਤਾਂ ਮਕਾਨ ਡਿੱਗੇ ਆ ਜੀ। ਦੋ ਮਜ਼੍ਹਬੀ ਸਿੱਖ ਐਸਸੀ ਪਰਿਵਾਰਾਂ ਦੇ ਆ, ਇੱਕ ਬੀਸੀ ਪਰਿਵਾਰ ਰਾਜੇ ਸਿੱਖਾਂ ਦਾ ਮਕਾਨ ਹੈਗਾ ਜਿਹੜਾ ਕੱਲ੍ਹ ਡਿੱਗਿਆ ਜੀ ਮੀਂਹ 'ਚ।
ਸਰਪੰਚ ਸਾਹਿਬ, ਗਰਮੀ ਬਹੁਤ ਜ਼ਿਆਦਾ ਹੈ, ਇਹਨਾਂ ਦੇ ਘਰ ਦਾ ਮਤਲਬ ਕਿ ਜਿਹੜਾ ਇੱਕ ਕੂਲਰ ਹੈ ਜਿਹੜਾ, ਉਹ ਵੀ ਇਸ ਦੀ ਲਪੇਟ ਵਿੱਚ ਆਏਗਾ।
ਇਹਨਾਂ ਦਾ ਜਿਹੜਾ ਘਰ ਦਾ ਸਮਾਨ ਸੀ ਟੋਟਲ ਟੁੱਟ ਹੀ ਗਿਆ ਜੀ, ਤੁਹਾਨੂੰ ਤੁਸੀਂ ਦੇਖਿਆ ਹੀ ਹੈਗਾ ਆ। ਇੱਧਰ ਸਾਹਮਣੇ ਇਹਨਾਂ ਨੇ ਛੱਪਰ ਵੀ ਲਿਫਾਫਾ ਤਾਣ ਰੱਖਿਆ ਵਿਚਾਰਿਆਂ ਨੇ, ਵਿਹੜੇ 'ਚ ਬੈਠੇ ਹੈਗੇ ਤੇ ਮਕਾਨ ਇਹਨਾਂ ਦਾ ਪੂਰਾ ਟੁੱਟ ਹੀ ਚੁੱਕਾ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ, ਇਹੋ ਜਿਹੇ ਗਰੀਬਾਂ ਦਾ ਹਾਲਾਤ ਦੇਖ ਕੇ ਵੀ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਤਾਂ ਜੋ ਆਪਦਾ ਇਹ ਮਕਾਨ ਬਣਾ ਸਕਣ ਜੀ।